ਬੈਂਕਿੰਗ ਐਕਸਪੀਰੀਅੰਸ ਮੇਰਾ ਵਧੀਆ ਰਿਹਾ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ ਉੱਥੋਂ। ਹਾਂਜੀ, ਬਾਕੀ ਕਹਿੰਦੇ ਆ ਕਿ ਰੋੜਾ ਜਿਹੜਾ ਉਹ ਰਿੜ ਰਿੜ ਕੇ ਗੋਲ ਹੁੰਦਾ ਆ। ਸਤਾਰਾਂ ਸਾਲ ਮੈਂ ਰਿੜਿਆ। ਹਾਂਜੀ, ਹੁਣ ਇਸ ਟਾਈਮ ਚਲੋ ਮਾਲਕ ਨੇ ਵਧੀਆ ਸੈਟਅਪ ਤਿਆਰ ਕਰਵਾ ਦਿੱਤਾ ਆ। ਬਹੁਤ ਮਨ ਨੂੰ ਸ਼ਾਂਤੀ ਹੈ, ਖੁਸ਼ੀ ਵੀ ਹੈ ਕਿ ਆਪਣਾ ਕੰਮ ਸਟਾਰਟ ਕੀਤਾ। ਗੱਲ ਪ੍ਰੈਸ਼ਰ ਦੀ ਆ, ਚਲੋ ਟਾਈਮ ਦੇ ਨਾਲ ਨਾਲ ਬਹੁਤ ਕੁਝ ਚੇਂਜ ਹੋਇਆ। ਪਹਿਲਾਂ ਪ੍ਰੈਸ਼ਰ ਹੋਰ ਹਿਸਾਬ ਦਾ ਸੀਗਾ, ਬਟ ਹੁਣ ਜਿਹੜਾ ਪ੍ਰੈਸ਼ਰ ਆ ਉਹ ਕੁਝ ਅਲੱਗ ਹੀ ਕਿਸਮ ਦਾ ਹੈ। ਸੈਲਰੀ ਪੈਕੇਜ ਭਾਜੀ ਮੇਰਾ ਛੇ ਲੱਖ ਦਾ ਪੈਕੇਜ ਸੀਗਾ ਮੇਰਾ। ਹਾਂਜੀ, ਚਲੋ ਬੜਾ ਵਧੀਆ ਗੁਜ਼ਾਰਾ ਹੋ ਰਿਹਾ ਸੀਗਾ, ਬੜਾ ਅੱਛਾ ਸੀਗਾ, ਬਟ ਸ਼ਾਂਤੀ ਨਹੀਂ ਸੀ ਮਨ।
ਐਜੂਕੇਸ਼ਨ?
ਐਜੂਕੇਸ਼ਨ ਮੇਰੀ ਵੀਰ ਜੀ ਪੋਸਟ ਗ੍ਰੈਜੂਏਸ਼ਨ ਤੋਂ ਰਿਜ਼ਾਈਨ ਕੀਤਾ ਜੀ। ਮੈਂ ਫਿਰ ਅੰਮ੍ਰਿਤਸਰ ਚਲਾ ਗਿਆ ਸੀਗਾ ਉਹਨਾਂ ਦੇ ਕੋਲ, ਆਪਣੇ ਮੇਰੇ ਸਿਸਟਰ ਨੇ। ਹਾਂਜੀ, ਬਹੁਤ ਸਾਥ ਹੈ ਮੇਰੇ ਜੀਜਾ ਜੀ ਦਾ, ਮੈਂ ਦੇਣ ਨਹੀਂ ਦੇ ਸਕਦਾ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਚਲੋ ਬਾਂਹ ਫੜੀ ਮੇਰੀ। ਹਾਂਜੀ ਹਾਂਜੀ, ਚਲੋ ਉਹਨਾਂ ਨੇ ਬਹੁਤ ਹੈਲਪ ਕੀਤੀ, ਮੇਰੇ ਸਿਸਟਰ ਨੇ ਬਹੁਤ ਹੈਲਪ ਕੀਤੀ।
ਓਕੇ। ਅਕਸਰ ਦੇਖਣ ਨੂੰ ਮਿਲਦਾ ਹੈ ਕਿ ਪੰਜਾਬ ਦੇ ਨੌਜਵਾਨ ਵੀ ਹੁਣ ਫਾਸਟ ਫੂਡ ਦੇ ਕਾਰਟ ਵਾਲੇ ਪਾਸੇ ਚੱਲ ਪਏ ਨੇ, ਲੇਕਿਨ ਇੱਕ ਵੱਖਰੀ ਮਿਸਾਲ ਬਟਾਲਾ ਤੋਂ ਮਿਲਦੀ ਹੈ, ਗੁਰਦਾਸਪੁਰ ਦੇ ਬਟਾਲਾ ਤੋਂ, ਜਿੱਥੇ ਇੱਕ ਨੌਜਵਾਨ ਜਿਹੜਾ ਕਿ ਬੈਂਕਿੰਗ ਸੈਕਟਰ ਦੇ ਵਿੱਚ ਕਰੀਬ ਸਤਾਰਾਂ ਸਾਲ ਦੀ, ਜੇ ਕਹਿ ਸਕੀਏ, ਐਕਸਪੀਰੀਅੰਸ ਆ ਸਤਾਰਾਂ ਸਾਲ ਦਾ, ਵੱਖ-ਵੱਖ ਬੈਂਕਾਂ ਦੇ ਵਿੱਚ, ਦੋ ਬੈਂਕ ਵੱਖ-ਵੱਖ ਦੇ ਵਿੱਚ ਜੌਬ ਕੀਤੀ, ਬਾਰਾਂ ਸਾਲ ਇੱਕ ਬੈਂਕ ਦੇ ਵਿੱਚ, ਪੰਜ ਸਾਲ ਇੱਕ ਬੈਂਕ ਦੇ ਵਿੱਚ, ਔਰ ਇੰਨਾ ਲੰਬਾ ਜਿਹੜਾ ਐਕਸਪੀਰੀਅੰਸ ਲੈਣ ਤੋਂ ਬਾਅਦ ਫਿਰ ਇਹ- ਇਹ ਕਾਰਟ ਵਾਲੇ ਪਾਸੇ ਮੂਵ ਕੀਤਾ, ਜਿੱਥੇ ਕਿ ਭਟੂਰੇ ਛੋਲੇ ਅੱਜ ਬਟਾਲੇ ਦੇ ਵਿੱਚ ਵੇਚ ਰਿਹਾ ਔਰ ਅੰਮ੍ਰਿਤਸਰੀ ਭਟੂਰੇ ਛੋਲੇ ਤੇ ਸ਼ਾਇਦ ਪੂਰੇ ਪੰਜਾਬ ਕੀ ਪੂਰੇ ਇੰਡੀਆ, ਵਰਲਡ ਦੇ ਵਿੱਚ ਮਸ਼ਹੂਰ ਨੇ। ਉਹੀ ਕਨਸੈਪਟ ਜਿਹੜਾ ਉਸਨੇ ਸ਼ੁਰੂ ਕੀਤਾ, ਬੈਂਕਿੰਗ ਸੈਕਟਰ ਤੋਂ ਇੱਕ ਫੂਡ ਕਾਰਟ ਵਾਲੇ ਪਾਸੇ ਆਣਾ। ਆਪਾਂ ਗੱਲ ਵੀ ਕਰਦੇ ਆ ਇਸ ਨੌਜਵਾਨ ਨਾਲ। ਭਾਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਮੇਰਾ ਨਾਮ ਵੀਰ ਜੀ ਮਨਦੀਪ ਸਿੰਘ ਹੈ ਜੀ।
ਪਹਿਲੇ ਪਹਿਲੇ ਤੇ ਆਪਣਾ ਨਾਮ ਦੱਸ ਦਿਓ ਭਾਜੀ। ਪਹਿਲੇ ਤੇ ਇਹ ਬਾਬਾ ਜੀ ਵੈਸ਼ਨੋ ਅਹ, ਭੋਜਨ ਭੰਡਾਰ, ਇਹ ਕਨਸੈਪਟ ਇੱਕ ਬੈਂਕਿੰਗ ਸੈਕਟਰ ਦੇ ਵਿੱਚ ਜੌਬ ਕਰਨ ਵਾਲੇ ਨੌਜਵਾਨ ਦੇ ਮਾਈਂਡ 'ਚ ਆਇਆ ਕਿੱਥੋਂ?
ਬਸ ਵੀਰ ਜੀ, ਇਹ ਬਾਬਾ ਜੀ ਦੀ ਕਿਰਪਾ ਹੀ ਲਗਾ ਲਓ ਤੁਸੀਂ
ਤਾਂ ਹੀ ਫਿਰ ਬਾਬਾ ਜੀ ਹੋ ਗਏ, ਬਾਬਾ ਜੀ ਭੋਜ ਵੈਸ਼ਨੋ ਭੰਡਾਰ ਹੋ ਗਏ।
ਜੀ। ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ, ਉਹਨਾਂ ਦੀ ਕਿਰਪਾ, ਉਹਨਾਂ ਦੀ ਰਜ਼ਾ ਹੈ। ਹਾਂਜੀ, ਬਾਕੀ ਇੱਕ ਬੈਂਕਿੰਗ ਐਕਸਪੀਰੀਅੰਸ ਮੇਰਾ ਵਧੀਆ ਰਿਹਾ, ਬਹੁਤ ਕੁਝ ਸਿੱਖਣ ਨੂੰ ਮਿਲਿਆ ਮੈਨੂੰ ਉੱਥੋਂ। ਹਾਂਜੀ, ਬਾਕੀ ਕਹਿੰਦੇ ਆ ਕਿ ਰੋੜਾ ਜਿਹੜਾ ਉਹ ਰਿੜ ਰਿੜ ਕੇ ਗੋਲ ਹੁੰਦਾ ਆ। ਸਤਾਰਾਂ ਸਾਲ ਮੈਂ ਰਿੜਿਆ। ਹਾਂਜੀ, ਹੁਣ ਇਸ ਟਾਈਮ ਚਲੋ ਮਾਲਕ ਨੇ ਵਧੀਆ ਸੈਟਅਪ ਤਿਆਰ ਕਰਵਾ ਦਿੱਤਾ ਆ। ਬਹੁਤ ਮਨ ਨੂੰ ਸ਼ਾਂਤੀ ਹੈ, ਖੁਸ਼ੀ ਵੀ ਹੈ ਕਿ ਆਪਣਾ ਕੰਮ ਸਟਾਰਟ ਕੀਤਾ। ਪਹਿਲੇ ਚਲੋ ਲੱਗਦਾ ਸੀਗਾ ਕਿ ਪਤਾ ਨਹੀਂ ਕਿਸ ਤਰ੍ਹਾਂ ਹੋਊਗਾ, ਕਿਵੇਂ ਨਹੀਂ ਹੋਊਗਾ, ਕੀ ਕਰਾਂਗਾ, ਪਰ ਕਹਿੰਦੇ ਆ ਕਿ ਤਾਕਤ ਵੀ ਉਹ ਮਾਲਕ ਹੀ ਬਖਸ਼ਦਾ ਹੈ। ਉਹਦੇ ਅੱਗੇ ਕਹਿੰਦੇ ਨਾ ਅਰਦਾਸ ਕਰੀਏ ਤਾਂ ਉਹ ਕਬੂਲ ਕਰਦਾ ਹੈ। ਚਲੋ ਮਨ ਨੂੰ ਇਹੀ ਸੀਗਾ ਕਿ ਕਰਨਾ ਆਪਣਾ ਹੀ ਕੰਮ ਕਰਨਾ, ਹੁਣ ਇਹ ਧਿਆ ਲਿਆ ਸੀਗਾ।
ਅਕਸਰ ਆਪਾਂ ਦੇਖਦੇ ਜਦੋਂ ਬੈਂਕਿੰਗ ਸੈਕਟਰ ਦੇ ਵਿੱਚ ਜੌਬ ਕਰਦੇ ਆ ਨਾ ਨੌਜਵਾਨ ਜਾਂ ਲੜਕੇ ਲੜਕੀਆਂ, ਤਾਂ ਐਜੂਕੇਸ਼ਨ ਕੰਪਲੀਟ ਕੀਤੀ ਹੁੰਦੀ ਹੈ, ਉਸ ਤੋਂ ਬਾਅਦ ਜਾ ਕੇ ਬੈਂਕਿੰਗ ਸੈਕਟਰ 'ਚ ਮਿਲ ਤੇ ਜਾਂਦੀ ਹੈ ਸੌਖੀ, ਲੇਕਿਨ ਇੱਕ ਪ੍ਰੈਸ਼ਰ ਦੇ ਵਿੱਚ ਕੰਮ ਕਰਦੇ, ਕਿਤੇ ਇਹੋ ਹੀ ਕਾਰਨ ਤੇ ਨਹੀਂ ਰਹੇ ਕਿਤੇ ਇਹੀ?
ਦੇਖੋ, ਜਿਹੜੀ ਗੱਲ ਪ੍ਰੈਸ਼ਰ ਦੀ ਆ, ਚਲੋ ਟਾਈਮ ਦੇ ਨਾਲ ਨਾਲ ਬਹੁਤ ਕੁਝ ਚੇਂਜ ਹੋਇਆ। ਪਹਿਲਾਂ ਪ੍ਰੈਸ਼ਰ ਹੋਰ ਹਿਸਾਬ ਦਾ ਸੀਗਾ, ਬਟ ਹੁਣ ਜਿਹੜਾ ਪ੍ਰੈਸ਼ਰ ਆ ਉਹ ਕੁਝ ਅਲੱਗ ਹੀ ਕਿਸਮ ਦਾ ਹੈ। ਹਾਂਜੀ, ਪਤਾ ਨਹੀਂ ਇੱਕ ਪੈਸੇ ਦੀ ਹੀ ਦੌੜ ਲੱਗ ਚੁੱਕੀ ਹੈ। ਇੱਕ ਮੇਰਾ ਪਰਸਨਲ ਐਕਸਪੀਰੀਅੰਸ ਆ, ਮੇਰੇ ਮਤਲਬ ਸੀਨੀਅਰਸ ਨੇ, ਇੱਕ ਵਾਰੀ ਮੈਂ ਤੁਹਾਨੂੰ ਸ਼ੇਅਰ ਕਰਦਾ ਹਾਂ। ਚਲੋ, ਮੇਰੇ ਸੀਨੀਅਰਸ ਨੇ ਮੈਨੂੰ ਪੁੱਛਿਆ ਕਿ ਮਨਦੀਪ ਸਿੰਘ, ਤੂੰ ਮਤਲਬ ਇੰਨਾ ਚਿਰ ਹੋ ਗਿਆ ਤੈਨੂੰ ਬੈਂਕ ਦੇ ਵਿੱਚ, ਇੰਨਾ ਐਕਸਪੀਰੀਅੰਸ ਹੋ ਗਿਆ, ਤੂੰ ਅੱਗੇ ਕਿਉਂ ਨਹੀਂ ਵਧ ਰਿਹਾ, ਤੂੰ ਜਾਂ ਕਿਸ ਤਰ੍ਹਾਂ ਮਤਲਬ ਤੂੰ ਇੰਨੀ ਕੁ ਹੀ ਸੈਲਰੀ ਦੇ ਵਿੱਚ ਹੀ ਸੈਟੀਸਫਾਈ ਆ? ਹਾਂ, ਮੈਨੂੰ ਕਹਿੰਦੇ, ਮੈਂ ਉਹਨਾਂ ਨੂੰ ਕਹਿਣਾ, ਸਰ ਇੱਕ ਗੱਲ ਕਹਾਂ ਤੁਹਾਨੂੰ, ਮੈਂ ਮੈਂ ਬਿਲਕੁਲ ਸੈਟੀਸਫਾਈ, ਜਿੰਨਾ ਕਿ ਮੈਨੂੰ ਮਾਲਕ ਦੇ ਰਿਹਾ ਵਾ, ਮਤਲਬ ਕਈਆਂ ਨੂੰ ਉਹ ਵੀ ਨਸੀਬ ਨਹੀਂ ਹੈਗਾ। ਹਾਂਜੀ, ਤੇ ਮੈਂ ਤਾਂ ਨੀਵਾਂ ਦੇਖ ਕੇ ਚੱਲ ਰਿਹਾ ਭਾਜੀ। ਹਾਂ, ਉਹ ਕਹਿੰਦੇ ਕਿ ਯਾਰ ਕਮਾਲ ਦੀ ਗੱਲ ਆ। ਤੇ ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਸਰ ਹੁਣ ਤੁਹਾਨੂੰ ਇੱਕ ਗੱਲ ਪੁੱਛਾਂ? ਕਹਿੰਦੇ ਪੁੱਛੋ। ਮੈਂ ਤੁਸੀਂ ਸੈਟੀਸਫਾਈ ਹੋ? ਉਹ ਸਰ ਬਿਲਕੁਲ ਚੁੱਪ ਕਰ ਗਏ। ਮੈਂ ਇਹੀ ਸੋਚ ਰਿਹਾ ਕਿ ਮਤਲਬ ਚਲੋ ਲੱਖਾਂ ਰੁਪਈਆ ਸੈਲਰੀ ਲੈ ਕੇ ਵੀ ਜੇ ਬੰਦਾ ਮਨ ਸ਼ਾਂਤ ਨਹੀਂ ਨਾ ਉਹਦਾ, ਉਹ ਫਿਰ ਕਿੱਥੇ ਦੌੜ ਲੂਗਾ? ਰਾਵਣ ਵਰਗਾ ਜਿਹੜਾ ਲੰਕਾ ਸੀਗੀ ਸੋਨੇ ਦੀ, ਉਹ ਤਾਂ ਨਹੀਂ ਸੀ ਰੱਜਿਆ, ਅਸੀਂ ਕੀ ਕਰ ਲੈਣਾ ਇੱਥੇ?
ਬਿਲਕੁਲ।
ਖਾਣੇ ਤਾਂ ਤੂੰ ਹੀ ਹੈ।
ਕਿੰਨੀ ਸੈਲਰੀ ਪੈਕੇਜ ਸੀ ਤੁਹਾਡਾ?
ਸੈਲਰੀ ਪੈਕੇਜ ਭਾਜੀ ਮੇਰਾ ਛੇ ਲੱਖ ਦਾ ਪੈਕੇਜ ਸੀਗਾ ਮੇਰਾ। ਹਾਂਜੀ, ਚਲੋ ਬੜਾ ਵਧੀਆ ਗੁਜ਼ਾਰਾ ਹੋ ਰਿਹਾ ਸੀਗਾ, ਬੜਾ ਅੱਛਾ ਸੀਗਾ, ਬਟ ਸ਼ਾਂਤੀ ਨਹੀਂ ਸੀ ਮਨ।
ਐਜੂਕੇਸ਼ਨ?
ਐਜੂਕੇਸ਼ਨ ਮੇਰੀ ਵੀ ਜੀ ਪੋਸਟ ਗ੍ਰੈਜੂਏਸ਼ਨ।
ਸ਼ਾਂਤੀ, ਤੁਸੀਂ ਕਿਹਾ ਸ਼ਾਂਤੀ ਨਹੀਂ ਸੀ ਮਨ ਨੂੰ, ਸ਼ਾਂਤੀ ਕਿਉਂ ਨਹੀਂ ਸੀ?
ਦੇਖੋ ਭਾਜੀ, ਹਰ ਵੇਲੇ ਮਤਲਬ ਇੱਕ ਜਿਹੜਾ ਟਿਕ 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 ਲੱਗੀ ਰਹਿਣੀ ਨਾ ਜਿਹਨੂੰ ਕਹਿੰਦੇ, ਉਹ ਜਿਹੜੀ ਉਹ ਟਿਕਣ ਨਹੀਂ ਦਿੰਦੀ ਬੰਦੇ ਨੂੰ। ਸ਼ਾਮ ਨੂੰ ਸੁੱਤਾ ਵੀ ਨਹੀਂ ਜਾਣਾ। ਜਦੋਂ ਬੰਦਾ ਡਿਪਰੈਸ਼ਨ 'ਚ ਚਲਾ ਗਿਆ ਤਾਂ ਕੰਮ ਕੀ ਰਹਿ ਗਿਆ ਪਿੱਛੋਂ? ਹਾਂਜੀ, ਨਾ ਬੱਚਿਆਂ ਨਾਲ ਕੋਈ, ਜਿਹੜੀ ਸਾਰੀ ਫਰਸਟ੍ਰੇਸ਼ਨ ਆ ਗਈ ਸਾਰੇ ਦਿਨ ਦੀ ਅਸੀਂ ਸ਼ਾਮ ਨੂੰ ਕੱਢ ਦੇਣੀ ਘਰੇ। ਸਾਰੇ ਬੱਚੇ ਵੀ ਉਡੀਕਦੇ ਸੀਗੇ, ਵਾਈਫ ਉਡੀਕਦੇ, ਮਦਰ ਉਡੀਕਦੇ ਸੀਗੇ। ਉਹ ਸ਼ਾਮ ਨੂੰ ਜਦੋਂ ਆਉਣਾ, ਪ੍ਰੈਸ਼ਰ ਹੀ ਇੰਨਾ ਕੁ ਹੋਣਾ ਦਿਮਾਗ ਤੇ ਯਾਰ ਸਵੇਰੇ ਉਹ ਕਰਨਾ, ਇਹ ਕਰਨਾ। ਕੋਈ ਬੱਚਾ ਹੱਥ ਲਾ ਕੇ ਕਹਿੰਦਾ ਪਾਪਾ ਮੈਨੂੰ ਇਹ ਚੀਜ਼ ਚਾਹੀਦੀ, ਇਹਨੂੰ ਚੱਲ ਚੁੱਪ ਕਰ ਜਾ। ਇਹ ਕੋਈ ਮਜ਼ਾ ਨਹੀਂ ਸੀਗਾ ਲਾਈਫ ਦਾ।
ਹੁਣ ਭਟੂਰਿਆਂ ਦਾ ਪ੍ਰੈਸ਼ਰ ਤੇ ਨਹੀਂ, ਭਟੂਰੇ ਇੰਨੇ ਵੇਚ ਕੇ ਜਾਣੇ ਆ?
ਨਾ ਜੀ, ਆਹੀ ਆ ਆ
ਉੱਥੇ ਤੇ ਉੱਥੇ ਤੇ ਪ੍ਰੈਸ਼ਰ ਹੈਗਾ ਸੀ ਨਾ, ਇੰਨੇ ਅਕਾਊਂਟ ਖੋਲਦੇ, ਇੰਨੀ ਐਫਡੀਆਂ ਲੈਣੀਆਂ ਇੰਨਾ।
ਬਿਲਕੁਲ ਸਰ, ਬਿਲਕੁਲ ਬਿਲਕੁਲ। ਇੱਥੇ ਚਲੋ ਮਾਲਕ ਦੀ ਬਹੁਤ ਦਇਆ, ਹੁਣ ਪਸੰਦ ਕਰ ਰਹੇ ਆ ਲੋਕੀ ਟੇਸਟ ਜਿਹੜਾ ਪਸੰਦ ਕਰ ਰਹੇ ਆ, ਕਿਉਂਕਿ ਅਸੀਂ ਟੇਸਟ ਜਿਹੜਾ ਲੈ ਕੇ ਆਏ ਉਹ ਅੰਮ੍ਰਿਤਸਰੋਂ ਲੈ ਕੇ ਆਏ ਹਾਂ। ਅੰਮ੍ਰਿਤਸਰੋਂ ਮੈਂ ਮਤਲਬ ਆਪਣੇ ਬ੍ਰਾਂਚ ਹੈਗੀ ਆ ਬਾਬਾ ਜੀ ਵੈਸ਼ਨੋ ਭਾਈ ਭੰਡਾਰ, ਆਪਣੇ ਉਹ ਰਿਲੇਟਿਵ ਨੇ ਮੇਰੇ, ਚਲੋ ਉਹਨਾਂ ਕੋਲੋਂ ਮੈਂ, ਰਾਣੀ ਕਾ ਬਾਗ ਹੈ ਉੱਪਲ ਹਸਪਤਾਲ ਦੇ ਸਾਹਮਣੇ।
ਬਿਲਕੁਲ, ਮੈਨੂੰ ਲੱਗਦਾ ਉਸ ਤੋਂ ਪਹਿਲੇ ਟ੍ਰੇਨਿੰਗ ਲਈ ਅੰਮ੍ਰਿਤਸਰੋਂ, ਫਿਰ ਉਸ ਤੋਂ ਬਾਅਦ ਇੱਥੇ ਆ ਕੇ ਇਸ ਚੀਜ਼ ਨੂੰ ਕੰਮ।
ਬਿਲਕੁਲ ਸਰ, ਮੈਂ ਜਦੋਂ ਰਿਜ਼ਾਈਨ ਕੀਤਾ ਜੀ, ਮੈਂ ਫਿਰ ਅੰਮ੍ਰਿਤਸਰ ਚਲਾ ਗਿਆ ਸੀਗਾ ਉਹਨਾਂ ਦੇ ਕੋਲ, ਆਪਣੇ ਮੇਰੇ ਸਿਸਟਰ ਨੇ। ਹਾਂਜੀ, ਬਹੁਤ ਸਾਥ ਹੈ ਮੇਰੇ ਜੀਜਾ ਜੀ ਦਾ, ਮੈਂ ਦੇਣ ਨਹੀਂ ਦੇ ਸਕਦਾ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਚਲੋ ਬਾਂਹ ਫੜੀ ਮੇਰੀ। ਹਾਂਜੀ ਹਾਂਜੀ, ਚਲੋ ਉਹਨਾਂ ਨੇ ਬਹੁਤ ਹੈਲਪ ਕੀਤੀ, ਮੇਰੇ ਸਿਸਟਰ ਨੇ ਬਹੁਤ ਹੈਲਪ ਕੀਤੀ ਹੈ।
ਓਕੇ, ਮਤਲਬ ਇਹ ਕਹਿ ਸਕਦੇ ਕਿ ਇਹ ਇਹ ਜੇ ਡਿਸੀਜਨ ਸੀ ਤੇ ਪਰਿਵਾਰ ਵੀ ਨਾਲ ਸਹਿਮਤ ਸੀ ਪੂਰਾ।
ਬਿਲਕੁਲ ਜੀ, ਪਹਿਲੇ ਚਲੋ ਹੁੰਦਾ ਸੀਗਾ, ਇੱਕ ਵਾਰੀ ਤਾਂ ਥਿੜਕ ਗਏ ਸੀ ਸਾਰੇ ਕਿ ਤੂੰ ਇਹ ਕਿਉਂ ਕੀ ਕਰ ਦਿੱਤਾ ਆ। ਮਦਰ ਵੀ ਮੇਰੇ ਉਹ ਵੀ ਟੈਨਸ਼ਨ ਲੈ ਗਏ ਕਿ ਕੀ ਕਿਸ ਤਰ੍ਹਾਂ ਚੱਲੇਗਾ, ਬਟ ਮੈਂ ਮੈਨੂੰ ਯਕੀਨ ਸੀਗਾ ਉਸ ਮਾਲਕ ਤੇ।
ਕਹਿੰਦੇ ਕਿ ਡੋਰੀ ਜਦ ਉਹਦੇ ਤੇ ਸੁੱਟ ਦਿੱਤੀ ਆ ਤੇ ਫਿਰ ਕੀ ਉਹਦੇ ਜੀਵ ਜੰਤੂਆਂ ਨੂੰ ਵੀ ਪੱਥਰਾਂ 'ਚ ਦੇ ਰਿਹਾ, ਸਾਨੂੰ ਹੱਥ ਪੈਰ ਦਿੱਤੇ, ਅਸੀਂ ਬਾਹਰ ਆਪਣਾ ਰੋਟੀ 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 ਕਰ ਹੀ ਸਕਦੇ ਹਾਂ ਰੋਟੀ ਦਾ। ਤਾਂ ਚਲੋ ਮੈਂ ਵੀ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਇੰਨਾ ਕਿਹਾ ਕਿ ਤੁਹਾਨੂੰ ਮਾਲਕ ਰੋਟੀ ਤੋਂ ਭੁੱਖਾ ਨਹੀਂ ਰੱਖਦਾ।
ਇਹ ਕਾਰਟ ਇੱਥੇ ਲਾਇਆ ਤੁਸੀਂ ਇਹ ਫੈਕਟਰੀ ਦੇ ਬਾਹਰ, ਇਹ ਵੀ ਫੈਕਟਰੀ ਤੁਹਾਡੀ ਹੈ, ਇਹ ਕਿਹਦੀ ਹੈ?
ਨਹੀਂ ਜੀ, ਇਹ ਮੇਰੇ ਮੇਰਾ ਫਰੈਂਡ ਹੈ ਮੇਰਾ।
ਅੱਛਾ,
ਬਾਕੀ ਚਲੋ ਭਰਾਵਾਂ ਨਾਲੋਂ ਵੱਧ ਕੇ ਪ੍ਰੇਮ ਹੈ ਆਪਣੇ ਨਾਲ, ਬਹੁਤ ਵੱਡਾ ਸਾਥ ਹੈ, ਬਹੁਤ
ਮਤਲਬ ਇਹਨਾਂ ਦਾ ਵੀ ਇੱਕ ਸਾਥ ਹੈਗਾ। ਜੇ ਉਹਨਾਂ ਦਾ ਸਾਥ ਸੀ ਕਿ ਉਹਨਾਂ ਨੇ ਕੰਮ ਤੁਹਾਨੂੰ ਮਤਲਬ ਸਿਖਾਇਆ ਜਾਂ ਇੱਥੇ ਕੰਮ ਸ਼ੁਰੂਆਤ ਹੋਈ, ਤੇ ਇਹ ਵੀ ਇੱਕ ਬੜਾ ਵੱਡਾ ਸਾਥ ਹੈ ਕਿ ਇੱਕ ਜਗ੍ਹਾ ਪ੍ਰੋਪਰ
ਨਹੀਂ, ਬਿਲਕੁਲ ਬਹੁਤ ਬਹੁਤ ਸਾਥ ਹੈ ਮੇਰੇ ਭਰਾ, ਦੇ ਨਹੀਂ ਦੇ ਸਕਦਾ ਇਹਨਾਂ ਦਾ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਮਤਲਬ ਲਿਆਂਦਾ ਆ, ਉਹਨਾਂ ਦੀ ਬਦੌਲਤ ਹੀ।
ਕਿ ਮਤਲਬ ਇੱਕ ਦੋਸਤ ਦਾ ਹਰ ਇੱਕ ਅਹ, ਮਤਲਬ ਅਹ, ਕਹਿ ਸਕਦੇ ਰਿਸ਼ਤੇ ਨੇ ਸਾਥ ਦਿੱਤਾ, ਚਾਹੇ ਉਹ ਦੋਸਤ ਆ ਚਾਹੇ ਪਰਿਵਾਰ।
ਦੇਖੋ ਜਿਹੜੀ ਰਿਸ਼ਤੇਦਾਰੀ ਅੱਜ ਕੱਲ੍ਹ ਅੱਜ ਕੱਲ੍ਹ ਤਾਂ ਰਹਿ ਹੀ ਪੈਸੇ ਦੀ ਗਈ ਹੈ ਜੀ ਰਿਸ਼ਤੇਦਾਰੀ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਚਲੋ ਮੈਂ ਦੇਣ ਨਹੀਂ ਦੇ ਸਕਦਾ ਭਰਾ ਦਾ, ਬੜਾ ਮੈਨੂੰ ਬਹੁਤ ਸਾਥ ਦਿੱਤਾ ਇਹਨਾਂ ਨੇ। ਚਲੋ ਮੈਂ ਪਹਿਲੇ ਤਾਂ ਮੈਂ ਟੁੱਟ ਗਿਆ ਸੀਗਾ ਕਿ ਮੈਂ ਕਿਸ ਤਰ੍ਹਾਂ ਕਰਾਂਗਾ ਕੀ ਨਹੀਂ, ਫਿਰ ਇਹਨਾਂ ਨੇ ਮੈਨੂੰ ਬੜੀ ਹੱਲਾਸ਼ੇਰੀ ਦਿੱਤੀ ਕਿ ਨਹੀਂ ਯਾਰ ਤੂੰ ਕੋਈ ਗੱਲ ਨਹੀਂ, ਅਸੀਂ ਨਾਲ ਆ ਤੇਰੇ। ਬਹੁਤ ਮੈਨੂੰ ਮਤਲਬ ਮੋਟੀਵੇਟ ਕੀਤਾ ਇਸ ਚੀਜ਼ ਬਾਰੇ, ਮੈਂ ਦੇ ਨਹੀਂ ਦੇ ਸਕਦਾ।
ਅੱਜ ਕੀ ਕੀ ਪ੍ਰੈਪਰੇਸ਼ਨ ਕਰਦੇ ਹੋ ਇੱਥੇ, ਸਪੈਸ਼ਲ ਕੀ ਕੀ ਹੈ?
ਜੀ ਆਪਣੇ ਕੋਲ ਛੋਲੇ ਭਟੂਰੇ ਆ, ਅੰਮ੍ਰਿਤਸਰੀ ਛੋਲੇ ਭਟੂਰੇ, ਔਰ ਨਾਲ ਅੰਮ੍ਰਿਤਸਰੀ ਮੱਠੀ ਛੋਲੇ ਆ, ਕੁਲਚਾ ਵੀ, ਨਿਊਟਰੀ ਕੁਲਚਾ ਉਹ ਵੀ ਮੈਂ ਸਟਾਰਟ ਕਰ ਰਿਹਾ, ਥੋੜ੍ਹੀ ਦੇਰ ਤੱਕ ਇੱਥੇ ਲੈ ਕੇ ਆ ਰਿਹਾ, ਅੰਮ੍ਰਿਤਸਰੀ ਹੀ ਟੇਸਟ ਹੋਏਗਾ। ਉਹ ਨਿਊਟਰੀ ਤੁਹਾਨੂੰ ਬਟਾਲੇ 'ਚ ਨਹੀਂ ਮਿਲੇਗੀ ਉਹ ਸਵਾਦ। ਹਾਂਜੀ, ਬਾਕੀ ਇਹ ਜਿਹੜਾ ਜਿੰਨਾ ਕਿ ਮੈਂ ਸ਼ੁਰੂ ਕੀਤਾ ਹੈ, ਲੋਕੀ ਖਾ ਰਹੇ ਆ, ਪਸੰਦ ਕਰ ਰਹੇ ਆ, ਚਲੋ ਟੇਸਟ ਵਧੀਆ ਲੱਗ ਰਿਹਾ ਲੋਕਾਂ ਨੂੰ।
ਬਿਲਕੁਲ, ਆਪਾਂ ਅ, ਤੁਹਾਡੇ ਦੋਸਤ ਨਾਲ ਵੀ ਗੱਲ ਕਰਨਾ ਚਾਹਾਂਗੇ ਜੇ ਹੋਣਗੇ ਇੱਥੇ ਤੇ ਜ਼ਰੂਰ, ਕਿ ਜਿਨ੍ਹਾਂ ਨੇ ਤੁਹਾਡਾ ਇਸ ਜਗ੍ਹਾ ਦੇ ਉੱਤੇ ਸਾਥ ਦਿੱਤਾ। ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਦੋਸਤ ਨਾਲ ਵੀ, ਆਪਾਂ ਗੱਲ ਵੀ ਕਰਦੇ ਹਾਂ ਅ, ਮਨਦੀਪ ਦੇ ਦੋਸਤ ਜਿਨ੍ਹਾਂ ਦੀ ਫੈਕਟਰੀ ਦੇ ਬਾਹਰ ਮਨਦੀਪ ਦਾ ਕਾਰਟ ਲੱਗਾ ਹੋਇਆ। ਭਾਜੀ, ਮਨਦੀਪ ਬਾਹਰ ਬੈਂਕਿੰਗ ਸੈਕਟਰ ਨੂੰ ਛੱਡ ਕੇ ਕਾਰਟ ਦੇ ਜਦੋਂ ਮਾਈਂਡ ਦੇ ਵਿੱਚ ਆਇਆ ਤਾਂ ਤੁਸੀਂ ਤੁਹਾਡਾ ਰਿਐਕਸ਼ਨ ਕੀ ਪਹਿਲੇ?
ਹਾਂਜੀ, ਡਾਇਰੈਕਸ਼ਨ ਇਹੋ ਹੈ ਕਿ ਸਾਡੇ ਹੱਥਾਂ 'ਚ ਹੀ ਪਲਿਆ ਏ ਸਾਰਾ, ਇੱਥੇ ਖੇਡਦੇ ਰਿਹਾ ਹੈ। ਅਸੀਂ ਆਖਿਆ ਨਹੀਂ, ਸਾਡਾ ਇੱਕ ਹੋਰ ਸੱਜਣ ਆ ਇੱਥੋਂ ਗਲੀ 'ਚ ਹੀ ਮੁੰਡਾ, ਤੇ ਫਿਰ ਅਸੀਂ ਆਖਿਆ ਕਿ ਨਹੀਂ ਯਾਰ, ਵੀ ਇਹਦੇ ਬਾਰੇ ਸੋਚੀਏ ਕੁਝ। ਤੇ ਫਿਰ ਇਹ ਕਹਿੰਦਾ ਕਿ ਮੈਂ ਆਹ ਕੰਮ ਕਰਨਾ ਵਾ। ਫਿਰ ਇਹਨਾਂ ਦੇ ਅੰਮ੍ਰਿਤਸਰ ਗਿਆ, ਇਹਨਾਂ ਦੇ ਜੀਜਾ ਜੀ ਵੀ ਕੰਮ ਕਰਦੇ ਆ, ਤੇ ਉੱਥੇ ਫਿਰ ਇਹ ਸਿੱਖ ਕੇ ਆਇਆ। ਤੇ ਫਿਰ ਇਹਨੂੰ ਅਸੀਂ ਆਖਿਆ ਕਿ ਚੱਲ ਤੂੰ ਇੱਥੇ ਲਾ ਲਾ, ਇੱਥੇ ਦੁਕਾਨ ਵੀ ਲਾਗੇ ਛਾਗੇ ਨਹੀਂ ਲੱਭਦੀ। ਹਾਂ ਹਾਂ, ਦੁਕਾਨ
ਕਿਉਂਕਿ ਮੇਨ ਮਾਰਕੀਟ ਆ, ਮੇਨ ਮਾਰਕੀਟ ਦੇ ਵਿੱਚ ਦੁਕਾਨ ਵੀ ਜੇ ਅੱਜ ਸ਼ੁਰੂਆਤ ਕਰੇਗਾ ਤੇ ਉਹਦੇ ਲਈ ਵੀ ਪੈਸੇ ਪੈਸੇ ਚਾਹੀਦੇ ਨੇ ਜ਼ਿਆਦਾ ਇਨਵੈਸਟਮੈਂਟ।
ਪੈਸੇ ਹਰ ਇੱਕ ਦਾ ਤੁਹਾਨੂੰ ਪਤਾ ਜਦੋਂ ਕੰਮ ਨਵਾਂ ਕਰਨਾ ਬਜਟ ਹਿਸਾਬ ਦਾ ਹੁੰਦਾ ਹਰ ਇੱਕ ਦਾ ਹੀ। ਤੇ ਫਿਰ ਇਹ ਅਸੀਂ ਇਹਨੂੰ ਇੱਥੇ ਹੀ ਸਲਾਹ ਦਿੱਤੀ ਕਿ ਤੂੰ ਇੱਥੇ ਕੰਮ ਕਰ ਲੈ।
ਭਾਜੀ, ਇਹ ਵੀ ਇੱਕ ਵੱਡੀ ਗੱਲ ਹੈ ਨਾ ਕਿ ਆਪਣੀ ਦੁਕਾਨ ਦੇ ਬਾਹਰ ਤੁਸੀਂ ਸਾਰਾ ਪਤਾ ਹੀ ਦੇ ਦਿੱਤਾ ਤੇ ਜਗ੍ਹਾ ਚਲੋ।
ਚਲੋ ਕੋਈ ਨਹੀਂ ਸਰ, ਬਾਬੇ ਨਾਨਕ ਹਰ ਇੱਕ ਨੂੰ ਰੋਟੀ ਦੇਣ ਡਿਆ ਵਾ ਜੀ, ਉਹਨੇ ਹਰ ਇੱਕ ਨੂੰ ਰੋਟੀ ਦੇਣੀ ਹੈ, ਪਰਮਾਤਮਾ ਨੇ ਹਰ ਇੱਕ ਨੂੰ ਰੋਟੀ ਦੇਣੀ ਹਰ ਇੱਕ ਦਾ।
ਬਿਲਕੁਲ ਬਿਲਕੁਲ, ਅੱਜ ਅੱਜ ਕੱਲ੍ਹ ਰਿਸ਼ਤੇਦਾਰ ਨਹੀਂ ਓਨਾ ਸਾਥ ਦਿੰਦੇ ਜਿੰਨਾ ਤੁਸੀਂ ਸ਼ਾਇਦ ਕਰਦੇ ਪਏ ਹੋ ਇਹਦੇ ਲਈ। ਤਾਂ ਕਈ ਵਾਰੀ ਇਦਾਂ ਹੁੰਦਾ ਕਿ ਰਿਸ਼ਤੇਦਾਰੀਆਂ ਜਿਹੜੀਆਂ ਨਾ ਉਹ ਪੈਸੇ ਦੀਆਂ ਹੋ ਜਾਂਦੀਆਂ।
ਚਲੋ ਪੈਸੇ ਦੀਆਂ ਇਹ ਤੇ ਗੱਲ ਹੈ, ਰਿਸ਼ਤੇਦਾਰੀ ਹੁੰਦੀ ਪੈਸੇ ਦੀ ਆ। ਯਾਰ ਦੋਸਤ ਸੱਜਣ ਕੰਮ ਆ ਜਾਊਗਾ, ਰਿਸ਼ਤੇਦਾਰ ਨਹੀਂ ਜੇ ਕੰਮ ਆਉਂਦਾ।
ਬਿਲਕੁਲ ਭਾਜੀ ਕਹਿੰਦੇ ਯਾਰ ਦੋਸਤ ਕੰਮ ਆ ਜੂਗਾ, ਰਿਸ਼ਤੇਦਾਰ ਨਹੀਂ ਕੰਮ ਆਉਂਦਾ। ਇਹੀ ਮਿਸਾਲ ਆ ਕਿ ਅੱਜ ਮਨਦੀਪ ਜੇ ਬੈਂਕਿੰਗ ਸੈਕਟਰ ਨੂੰ ਇੱਕ ਪ੍ਰੈਸ਼ਰ ਤੋਂ ਬਾਹਰ ਨਿਕਲ ਕੇ ਆਪਣਾ ਕੰਮ ਕਰ ਰਿਹਾ ਤੇ ਇੱਕ ਵੱਡੀ ਮਿਸਾਲ ਆ ਉਹਨਾਂ ਪੰਜਾਬੀ ਨੌਜਵਾਨਾਂ ਲਈ ਮਿਸਾਲ ਆ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਹੈ ਨਹੀਂ। ਤਾਂ ਪੰਜਾਬ 'ਚ ਜੇ ਕੰਮ ਕਰਨਾ ਹੋਵੇ ਤੇ ਕਿਰਤ ਕਰਨੀ ਹੋਵੇ ਤਾਂ ਆਪਣਾ ਕੰਮ ਕੀਤਾ ਜਾ ਸਕਦਾ। ਮਾਲਕੀ ਕਹਿੰਦੇ ਕਿ ਨੌਕਰੀ ਤਾਂ ਕਰ ਲਈ, ਹੁਣ ਮਾਲਕੀ ਕੀਤੀ ਜਾ ਰਹੀ ਹੈ। ਔਰ ਇਹ ਸ਼ਾਇਦ ਮਨਦੀਪ ਦੇ ਵੀ ਅਲਫਾਜ਼ ਨੇ। ਕਿਉਂ ਭਾਜੀ, ਨੌਕਰੀ ਤੇ ਕਰ ਲਈ, ਹੁਣ ਮਾਲਕੀ ਹੋ ਗਈ ਸ਼ੁਰੂ?
ਬਿਲਕੁਲ ਵੀਰ ਜੀ, ਬਿਲਕੁਲ। ਵਧੀਆ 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 ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਭਾਜੀ।
ਲੱਗਦਾ ਹੁਣ ਕੀ ਆ, ਮਤਲਬ ਟੈਨਸ਼ਨ ਫ੍ਰੀ ਹੋ? ਟੈਨਸ਼ਨ ਤੇ ਨਹੀਂ ਲੈ ਕੇ ਜਾਂਦੇ ਹੁਣ ਘਰ?
ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਭਾਜੀ, ਹੁਣ ਤਾਂ ਮਾਲਕ ਦੀ ਬਹੁਤ ਰਜ਼ਾ, ਬਹੁਤ ਰਜ਼ਾ ਮਾਲਕ ਦੀ, ਬਿਲਕੁਲ।
ਬਿਲਕੁਲ, ਤੁਸੀਂ ਦੇਖਿਆ ਤਸਵੀਰਾਂ, ਬਟਾਲੇ ਤੋਂ ਆਇਆ ਤਸਵੀਰਾਂ, ਜਿੱਥੇ ਮਨਦੀਪ ਇੱਕ ਨੌਜਵਾਨ ਜਿਹੜਾ ਕਿ ਬੈਂਕਿੰਗ ਸੈਕਟਰ ਨੂੰ ਛੱਡ ਕੇ ਅੱਜ ਆਪਣੀ ਫੂਡ ਕਾਰਟ ਲਗਾ ਕੇ ਕੰਮ ਕਰ ਰਿਹਾ, ਆਪਣੇ ਹੱਥੀਂ ਮਿਹਨਤ ਕਰ ਰਿਹਾ। ਔਰ ਇਸ ਕੰਮ ਦੇ ਵਿੱਚ ਉਹਦਾ ਕਹਿਣਾ ਕਿ ਅੱਜ ਪੰਜਾਬ ਦੀ ਨੌਜਵਾਨੀ ਨੂੰ ਵੀ ਚਾਹੀਦਾ ਕਿ ਇਸ ਚੀਜ਼ ਨੂੰ ਅਡਾਪਟ ਕੀਤਾ ਜਾਏ, ਇਸ ਫੰਡੇ ਨੂੰ ਅਡਾਪਟ ਕੀਤਾ ਜਾਏ, ਤਾਂ ਜੋ ਪੰਜਾਬ ਦੇ ਵਿੱਚ ਰਹਿ ਕੇ ਵੀ ਕੰਮ ਕੀਤੇ ਜਾ ਸਕਦੇ। ਕੈਮਰਾ ਪਰਸਨ ਗੋਰੇ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।